ਇਹ ਉਹ ਦਰਿਆਈ ਭਲਵਾਨ ਆ, ਇਹ ਖਾਂਦੇ ਪੀਂਦੇ ਆ ਦਰਿਆ 'ਚ ਤੇ ਬਾਅਦ 'ਚੋਂ ਬਾਹਰ ਨਿਕਲ ਕੇ ਧੁੱਪ ਸੇਕਣ ਲੱਗ ਪੈਂਦੇ ਆ। ਆ ਜਾ, rubicon ਦਾ ਝੂਟਾ ਦਵਾ ਕੇ ਲਿਆ। ਆ ਜਾ ਮੈਂ ਤੂੰ ਵੀ ਨਾਲ ਆ ਜਾ, ਤੈਨੂੰ ਵੀ ਝੂਟਾ ਦਵਾ ਕੇ ਲਿਆਉਣਾ rubicon ਦਾ। ਇੱਕ ਸਾਡੀ ਇੱਕ ਰੁੱਸਲ ਜੀ ਹੈਗੀ ਆ, ਰੁੱਸ ਜਾਂਦੀ ਰਹੀ ਇੱਕ ਗੱਲ ਤੇ। ਇਹਨੂੰ ਫੜਾ ਦੇ, ਇਹਨੂੰ ਟਰੱਕ ਫੜਾ ਦੇ ਭਲਾ, ਉਹ ਟਰੱਕ ਭਜਾਈ ਫਿਰਦੀ ਆ ਤਾਂ।
ਮੈਂ ਚਲਾਇਆ ਟਰੱਕ।
ਕਿਉਂ? ਸੌਰੀ ਸੇ ਟੂ, ਗਲਤ ਦੱਸਤਾ ਮੈਂ ਤੁਹਾਨੂੰ, ਟਰੱਕ ਕਹਿਤਾ, ਇਹ ਟਰੈਕਟਰ ਆ। ਗੱਡੀ ਨਹਿਰ ਚੋਂ ਕੱਢੀ ਗਈ, ਵੀਰ ਉਹਨਾਂ ਨੇ ਨਹਿਰ 'ਚ ਗੱਡੀ ਦਾ ਜੰਪ ਲਵਾ ਦਿੱਤਾ ਸੀ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਣਿਆਂ ਦਾ ਸਵਾਗਤ ਹੈ। ਤੇ ਤੁਹਾਨੂੰ ਜਿਵੇਂ ਕਿ ਪਤਾ ਹੀ ਹੋਣਾ ਕਿ ਸਨੋਵਰ ਹੋਣੀ rubicon ਲੈ ਕੇ ਆਏ ਆ ਤੇ ਹੁਣ ਉਹ ਗਏ ਹੋਏ ਵੈ ਉੱਥੇ ਵੀਡੀਓ ਵੀਡੀਓ ਬਣਾਉਣ, ਡਰੋਨ ਲੈ ਕੇ ਨਾਲ ਵਿਚਾਰੇ ਡਰ- ਗੁਰਵਿੰਦਰ ਨੂੰ ਨਾਲ ਲਿਜਾ ਕੇ ਵੀ ਹੁਣ ਬਣ ਰਹੀਆਂ ਉੱਥੇ ਵੀਡੀਓ, ਠੀਕ ਆ ਕਿ ਨਹੀਂ? ਤੇ ਮੈਂ ਸੋਚਿਆ, ਮੈਨੂੰ ਹਰਮਨ ਕਹਿੰਦੀ ਕਹਿੰਦੀ ਮੈਂ ਵੀ ਟੈਸਟ ਡਰਾਈਵ ਕਹਿੰਦੀ ਲੈਣੀ, ਚੱਲ ਕਹਿੰਦੀ ਡਰਾਈਵ ਕਰਕੇ ਵੇਖਾਂ ਵੀ ਕਿਵੇਂ ਦੀ rubicon ਵੀ ਜੀ ਡਰਾਈਵ ਕਿਵੇਂ ਦੀ, ਚਲਾਉਣ ਦੇ ਵਿੱਚ ਕੰਫਰਟ ਕਿਵੇਂ ਦਾ ਵੀ। ਤੇ ਮੈਂ ਕਿਹਾ ਵੀ ਚੱਲ ਕੋਈ ਕੋਈ ਨਵੀਂ ਚੀਜ਼ ਬਈ ਸਿੱਖਣ ਨੂੰ ਮਿਲਦੀ ਤੇ ਵੇਖਣੀ ਚਾਹੀਦੀ ਆ। ਤੁਸੀਂ ਦੇਖ ਸਕਦੇ ਹੋ ਸਾਰਾ ਸਮੂਹ ਟੱਬਰ ਧੁੱਪ ਨਿਕਲੀ ਨਹੀਂ ਤੇ ਨਾਲ ਹੀ ਬਾਹਰ ਆ ਕੇ ਨਿਕਲ ਕੇ ਪੈ ਜਾਂਦੇ ਆ। ਇਹ ਉਹ ਦਰਿਆਈ ਭਲਵਾਨ ਆ, ਇਹ ਖਾਂਦੇ ਪੀਂਦੇ ਆ ਦਰਿਆ 'ਚ ਤੇ ਬਾਅਦ ਚੋਂ ਬਾਹਰ ਨਿਕਲ ਕੇ ਧੁੱਪ ਸੇਕਣ ਲੱਗ ਪੈਂਦੇ ਆ। ਇਹਨਾਂ ਨੇ ਹੁਣੇ ਰਸੋਈ 'ਚ ਵੜ ਜਾਣਾ ਖਾਣ ਪੀਣ ਨੂੰ, ਜਦੋਂ ਭੁੱਖ ਲੱਗ ਗਈ ਫੇਰ ਬਾਹਰ ਨਿਕਲ ਆਉਣਾ ਇਹਨਾਂ ਸਾਰਿਆਂ ਨੇ, ਗੱਲਾਂ ਬਾਤਾਂ ਮਾਰਦਿਆਂ ਨੇ ਬਾਹਰ। ਬਸ ਉਹ ਅੱਧੇ ਕ ਪਸਰੇ ਫਿਰਦੇ, ਅੱਧੇ ਕ ਬੈਠੇ ਫਿਰਦੇ ਆ, ਅੱਧੇ ਕ ਬਸ ਸਵਾਦ ਲਈ ਜਾਂਦੇ ਗੱਲਾਂ ਦੇ, ਬਈ ਕੀ ਗੱਲਾਂ ਹੋਈ ਜਾਂਦੀਆਂ ਕੀ ਨਹੀਂ। ਉਧਰੋਂ ਸਨੋਵਰ ਹੋਣੀ ਗੱਡੀ ਕਹਿੰਦੇ ਲੈ ਕੇ ਆ ਚੁੱਕੇ ਆ ਤੇ ਆਪਾਂ ਵੀ। ਹਰਮਨ ਕਿੱਥੇ ਗਈ ਗੁਰਦੀਪ? ਆ ਨਿੱਕਾ ਭਾਈ ਲੈ ਆਇਆ ਜੇ ਗੱਡੀ ਇੱਕ, ਤੁਸੀਂ ਵੇਖ ਸਕਦੇ ਆ। ਠੀਕ ਆ, ਨਿੱਕਾ ਭਾਈ ਜਿਹਨੂੰ ਉਤਰਨਾ ਮਿਲਿਆ ਔਖਾ। ਪੌੜੀ ਲਾ ਦਈਏ ਭਾਜੀ ਥੱਲੇ ਉਤਰਨ ਵਾਸਤੇ।
ਅੱਛਾ।
ਹੈਂ, ਡਾਈ ਮਾਰ ਕੇ ਉਤਰਿਆ ਤੇ ਸੌਂ ਖਾ।
ਏਦਾਂ ਨਹੀਂ ਉਹ। ਅੱਛਾ ਤਾਂ ਵੈਸੇ
ਡਾਈ ਮਾਰੀ ਤੂੰ, ਡਾਈ ਮਾਰ ਕੇ ਛਾਲ ਮਾਰ ਕੇ ਉਤਰਦੇ ਗੱਡੀ 'ਚ। ਤੇ ਲਓ ਵੀ ਸਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਹੈਂ, ਕਾਕਾ ਵੇ ਅੰਦਰ
ਬਾਹਰ ਉਹ ਗੱਡੀਆਂ ਲੈ ਕੇ ਚੱਲਾ
ਕੌਣ ਲੈ ਕੇ ਚੱਲਾ?
ਉਹ ਬੁੱਕ ਕਰਾਉਣੀ ਜਿਹੜੀਆਂ।
ਓ ਮਾਈ ਗॉड, ਸੱਚ ਤੁਹਾਨੂੰ ਮੈਂ ਦੱਸ ਦਿਆਂ ਕਿ ਸਨੋਵਰਾ ਵਿਆਹ ਆਉਣ ਵਾਲਾ, ਸਨੋਵਰ ਦੇ ਗਾਂ ਵਿਆਹ ਦੀਆਂ ਗੱਡੀਆਂ ਵੀ ਬੁੱਕ ਕਰਾਉਣੀਆਂ, ਉਧਰ ਵੀ ਜਾਣਾ। ਇਹ ਤਾਂ ਹੀ ਗੱਡੀਆਂ ਧਵਾ ਕੇ ਲਿਆਏ, ਸਕੀਮੀ ਬਹੁਤ ਦਹਿਸ਼ਤ ਪਾਉਣਗੇ। ਪਰ ਉਦੋਂ ਪਹਿਲਾਂ ਆਪਾਂ ਉਹਦਾ ਟੈਸਟ ਡਰਾਈਵ ਇੱਕ ਲੈ ਕੇ ਆਉਣੇ rubicon ਦਾ। ਬਾਕੀ ਮੈਂ ਤੁਹਾਨੂੰ ਉਹਦੇ ਫੀਚਰ ਵਿਖਾ ਦਿਆਂ, ਵੈਸੇ ਤਾਂ ਸਾਰੀ ਦੁਨੀਆ ਨੇ ਵਿਖਾਤੇ ਹੋਣੇ ਆ। ਚੱਲ ਪਾਉ, ਆਪਾਂ ਤਾਂ ਜਦੋਂ ਜਿਹੜੀ ਚੀਜ਼ ਮਿਲਣੀ ਉਦੋਂ ਹੀ ਵੇਖਣਾ, ਸਵਾਦ ਲੈਣਾ। ਅੱਜ ਹੁਣ ਜੇ ਸਨੋਵਰ ਲਿਆਇਆ ਤੇ ਆਪਾਂ ਸਵਾਦ ਵੇਖ ਲੈਣੇ ਆ ਤੇ ਨਾਲੇ ਹਰਮਨ ਦੀ ਟੈਸਟ ਡਰਾਈਵ, ਨਾਲੇ ਇਹਨੂੰ ਝੂਟਾ ਕਢਾਉਣੇ ਆ। ਐਂ ਹੀ ਆ ਫਿਰ, ਬੀਬੀਆਂ ਨੂੰ ਉਤਸ਼ਾਹ ਕਰਾਉਣਾ ਚਾਹੀਦਾ ਵੀ ਹਾਂ ਆਹ ਚੀਜ਼ ਲੈ ਆਈਏ ਕਿ ਨਾ ਲੈ ਆਈਏ, ਫਿਊਚਰ ਪਲੈਨਿੰਗ ਲਈਏ ਕਿ ਨਾ ਲਈਏ। ਬਾਕੀ ਵੇਖ ਸਕਦੇ ਤੁਸੀਂ ਜੀਪ ਦਾ ਲੋਗੋ ਲੱਗਾ ਹੋਇਆ, ਆਲ ਚੀਜ਼ਾਂ। ਓ ਮਾਈ ਗॉड, ਪੈਸੇ ਵੀ ਪਏ ਇੱਥੇ ਭਾਈ, ਪੈਸੇ ਵੇਖੇ ਮੈਂ। ਓਹੋ, ਸਨੋਵਰ ਉਹਨਾਂ ਦਾ ਵਾਲਟ ਵੇਖੋ, ਵਾਲਟ ਹੀ ਵਾਲਾ। ਉਹ ਡਾਲਰ, ਦਸ ਰੁਪਈਆਂ ਦੇ ਨੋਟ ਦੇ ਨਾਲ ਡਾਲਰ, ਦਸਾਂ ਦਾ ਡਾਲਰ ਹੈ।
ਅਸੀਂ ਨਿਊ ਪੇਪਰ ਲੈ ਕੇ ਆਏ
ਓ ਮਾਈ ਗॉड, ਆ ਰੱਖੋ ਇਹਨੂੰ ਸਾਂਭ ਕੇ, ਇਹਨੂੰ ਲੈ ਜਾ ਨਾਲ,
ਆ ਗਏ ਅਸੀਂ।
ਉਹ ਤੇ ਚਾਬੀ ਫੜ, ਇਹਨੂੰ ਇੱਥੇ ਰੱਖ ਲੈ। ਮੇਰੀ ਗੱਲ ਸੁਣ, ਮਿੰਟੋ ਮਿੰਟ।
ਇਹਨੂੰ ਲੈ ਜਾ। ਆ ਯਾਰ ਨੈਟ ਕਾਹਤੋਂ ਲਾਇਆ ਇਹਦੇ ਥੱਲੇ?
ਇਹ ਚ ਨੈਟ ਹੀ ਹੁੰਦਾ ਵਾ।
ਨੈਟ ਹੀ ਲਾਉਂਦੇ ਆ। ਵਾਹ ਜੀ ਵਾਹ, ਐਡਵਾਂਸ ਚੀਜ਼ਾਂ ਫਿਰ।
ਜੀਪ ਹੀ ਆ ਇਹਦਾ।
ਅਸੀਂ ਆ ਗਏ।
ਚਲੋ ਬਾਕੀ ਇਹਦੀ ਡਰਾਈਵ ਕਰਦੇ ਆ, ਟੈਸਟ ਡਰਾਈਵ ਕਰਕੇ ਤੈਨੂੰ ਦੱਸਦਾ ਕਿੰਨਾ ਕੁ ਟਾਈਮ ਲਾਉਣਾ।
ਉਹਨੇ ਹੀ ਕਰਨੀ ਆ। ਗੁਰਵਿੰਦਰ ਜੀ, ਕੀ ਕਰੀ ਜਾਂਦੇ ਤੁਸੀਂ? ਹੈਂ, ਡਰੋਨ ਕਰੀ ਜਾਂਦੇ ਸ਼ੂਟ? ਹੈਂ, ਨਹੀਂ ਠੀਕ ਆ। ਵਿਖਾ ਵਿਖਾਈ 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 ਕੋਠੀ ਦਾ ਵਿਊ ਵਿਖਾਈ। ਐ ਮੜਾ ਉਹ ਚਾਨਣ ਜਿਹਾ, ਉਹ ਹਨੇਰਾ ਜਿਹਾ, ਉਹ ਤੋਂ ਪਰਛਾਵਾਂ ਜਿਹਾ ਪੈਣ ਡਿਆ ਤੇਰੇ ਵਿੱਚ। ਆਹ ਵੇਖੋ, ਤੁਸੀਂ ਦੇਖ ਸਕਦੇ ਹੋ ਕੋਠੀ ਦਾ ਵਿਊ ਭਾਈ ਸਾਰੇ ਪਾਸਿਓਂ। ਐ ਨਹੀਂ ਠੀਕ ਆ। ਗੱਗੂ ਕਿੱਥੇ? ਗੱਗੂ ਕਿੱਥੇ?
ਆ ਵਿੰਦਰ ਹੁਣੇ ਦੋ ਮਿੰਟ।
ਹੂੰ ਚੀਜ਼ਾਂ ਦਾ ਫਾਇਦਾ ਤਾਂ ਹੋ ਹੀ ਜਾਂਦਾ, ਬਸ ਬੰਦੇ ਹੋਣ ਇਹੋ ਜਿਹੇ ਨਾਲ ਚਲਾਉਣ ਵਾਲੇ, ਫੇਰ ਹੀ ਫਾਇਦਾ। ਆਓ ਜਾਂਦਾ ਜੇ ਡਰੋਨ ਜੀ।
ਕਰ ਲਓ ਚੈੱਕ।
ਭਾਜੀ, ਤੁਸੀਂ ਕਿੱਧਰ ਰੋਟੀਆਂ ਦਾ ਥਿਆ ਚੱਕੀ ਤੁਰੇ ਜਾਂਦੇ?
ਆਪਣੇ ਡੌਗੀ ਡੌਗੀ ਦੀਆਂ।
ਓ ਮਾਈ ਗॉड, ਡੌਗੀਜ਼ ਦੀਆਂ ਚੈੱਕ ਕਰੋ ਬਈ।
ਕਰ ਲਓ ਚੈੱਕ।
ਦੇਖ ਸਕਦੇ ਆ ਗੱਗੂ ਨਹੀਂ ਖੜੇ ਟੌਰ ਨਾਲ। ਹੈਂ, ਠੀਕ ਹੈ ਜੀ। ਉਹ ਵੇਖ ਸਕਦੇ ਤੁਸੀਂ ਕਿਉਂ ਵਿਊ ਵੇਖੋ ਤੁਸੀਂ, ਸਿਰਾ ਹੀ ਕਰਾ ਦਿੰਦੇ ਆ। ਡਰੋਨ ਦਾ ਸ਼ਾਟ ਵੇ ਘੈਂਟ ਆ। ਆ ਜਾ ਭਾਗਿਆਵਤੀ, ਆ ਜਾ, ਤੈਨੂੰ ਝੂਟਾ ਦਵਾ ਕੇ ਲਿਆਵਾਂ। ਆ ਜਾ, rubicon ਦਾ ਝੂਟਾ ਦਵਾ ਕੇ ਲਿਆਵਾਂ। ਆ ਜਾ ਮੈਂ, ਤੂੰ ਵੀ ਨਾਲ ਆ ਜਾ, ਤੈਨੂੰ ਵੀ ਝੂਟਾ ਦਵਾ ਕੇ ਲਿਆਉਣਾ rubicon ਦਾ। ਆ ਜਾ, ਆ ਜਾ। ਕਿਉਂ ਇਧਰਲੇ ਰਾਹ ਕਿਉਂ? ਆਹੋ ਨਾ, ਇਹ ਵੀ ਗੱਲ ਹੈਗੀ ਆ। ਮਹਿੰਗਾ ਐਡੀ ਨਾ ਭਰਾਵਾ ਗੱਲ ਕਰ, ਪਾਲ ਦੀ ਕੁੜੀ ਆ, ਠੀਕ ਹੈ ਨਾ? ਉਹ ਵੀ ਅਗਲੀ ਨੇ ਡਰਾਈਵਰੀ ਸਿੱਖੀ ਆ, ਆਪ ਹੀ ਚਲਾ ਕੇ ਲਿਜਾਊ ਅਗਲੀ। ਹਾਂ, ਦਹਿਸ਼ਤ ਨਾ ਪਾ। ਇਹ ਵੀ ਗੱਲ ਸਿੱਧੀ ਜੀ ਗੱਲ ਹੈ।
ਤੁਸੀਂ ਕਿੰਨੇ ਚ ਸਿੱਖੀ ਡਰਾਈਵਰੀ?
ਮੈਂ ਬਾਰਾਂ, ਮੈਨੂੰ ਲੱਗਦਾ ਮੈਂ ਅੱਠਵੀਂ ਨੌਵੀਂ ਕਲਾਸ ਚ ਚਲਾਉਣ ਲੱਗ ਪਿਆ ਗੱਡੀ ਜਦੋਂ।
ਬਾਰਾਂ ਤੇਰਾਂ ਚ।
ਹਾਂ, ਬਾਰਾਂ ਤੇਰਾਂ ਚ।
ਤੇ ਮੈਂ ਵੀ ਉਦੋਂ ਦੀ ਸਿੱਖੀ।
ਤੇ ਵੇਖ ਲੈ, ਬਰਾਬਰ ਐਕਸਪੀਰੀਅੰਸ ਆ ਆਪਣਾ, ਐਵੇਂ ਨਹੀਂ ਕਹਿ ਸਕਦੇ, ਠੀਕ ਆ ਕਿ ਨਹੀਂ? ਆ ਜਾ, ਚੱਲ ਆ ਜਾ ਗੁਰਦੀਪ। ਲਓ ਵੀ ਮੋਟਾ ਬੈਨ ਵੀ ਸਾਡੇ ਨਾਲ ਟੈਸਟ ਡਰਾਈਵ ਤੇ ਜਾਊਗੀ। ਮੋਟਾ ਬੈਨ ਵੀ ਕਹਿੰਦੇ ਜੋ, ਪਰ ਮੋਟਾ ਬੈਨ ਤਾਂ ਸਾਰੀ ਦਿਹਾੜੀ ਸਫ਼ਰ ਕਰਦੀ ਰਹਿੰਦੀ, ਇਹਨੂੰ ਤਾਂ ਬਲੀਵ ਆ ਸੱਚ ਅਮਰ ਹਰਮਨ ਦੀ ਡਰਾਈਵਰੀ ਤੇ। ਇਹ ਤਾਂ ਸਫ਼ਰ ਜ਼ਿਆਦਾ ਦੂਰ ਦੂਰ ਤੱਕ ਕਰਦੀਆਂ ਰਹਿੰਦੀਆਂ। ਫੜ ਲੈ ਗੱਡੀ ਦੀ ਚਾਬੀ, ਜੱਟ ਹੋ ਗਿਆ ਸ਼ਰਾਬੀ। ਚਲੋ ਚੱਕ ਕੇ ਚੱਲੀਏ ਤੇ ਡਰਾਈਵ ਕੀਤੀ ਜਾਵੇ ਟੈਸਟ ਡਰਾਈਵ। ਟੈਸਟ ਡਰਾਈਵ ਕਰਕੇ ਪਤਾ ਲੱਗੂਗਾ ਤੁਹਾਨੂੰ ਕਿਉਂ ਐ ਮੂੰਹ ਬਣਾ ਲੈਂਦੀਆਂ ਮਾੜੀ ਜੀ ਗੱਲ ਤੇ। ਇੱਕ ਸਾਡੀ ਇੱਕ ਰੁੱਸਲ ਜੀ ਹੈਗੀ ਆ, ਰੁੱਸ ਜਾਂਦੀ ਰਹੀ ਗੱਲ ਤੇ, ਕਹਿ ਨਹੀਂ ਸਕਦੇ ਕੁਛ ਵੀ ਉਹਨੂੰ, ਕਹਿਣ ਦਾ ਭਾਵ। ਚਲੋ ਟੈਸਟ ਡਰਾਈਵ ਕੀਤੀ ਜਾਏ ਗੱਡੀ ਦੇ ਉੱਤੇ ਬਹਿ ਕੇ। ਐ ਵੀ ਬੀਬੀਆਂ ਵੜ ਕੇ ਬੈਂਦੀਆਂ ਆਈਆਂ, ਉਧਰ ਦੋ ਬੀਬੀਆਂ ਤੁਰੀਆਂ ਆਉਂਦੀਆਂ ਜੇ, ਠੀਕ ਆ ਨਾ? ਆਪਾਂ ਵੀ ਬੈਠੀਏ ਨਾਲ। ਐ ਐ ਕਿਵੇਂ ਦਾ ਫੀਲ ਹੋ ਰਿਹਾ ਫਿਰ ਬਹਿ ਕੇ ਵਿੱਚ ਹੁਣ? ਹੈ ਗੱਡੀਆਂ ਵਰਗੀ ਗੱਡੀ ਓਏ, ਉਹ ਜਿਵੇਂ ਆਪਣੀ ਆ ਜਿਵੇਂ ਢਾਂਚਾ ਢੂੰਚਾ ਵੇਖ ਕੇ ਤਾਂ ਤੁਹਾਨੂੰ ਐਂ ਹੀ ਲੱਗੂਗਾ ਕਿ ਜਿਵੇਂ ਥਾਰ ਵਰਗੀ ਆ, ਹਨਾ ਵੀ, ਜਿਵੇਂ ਉਵੇਂ ਹੀ ਸੇਮ ਸਪੀਕਰ ਸਪੂਕਰ ਚੱਲ ਵਿਚਾਲੇ
ਗੱਡੀਆਂ ਵਰਗੀ ਗੱਡੀ ਆ।
ਚੱਲਦੀ ਚੁਲਦੀ ਉਹਨੂੰ ਦੱਸ ਕਿਵੇਂ ਚੱਲਦੀ, ਬਿਠਾ
ਲੱਗੇ ਹੋਏ ਆ।
ਚੱਲਦੀ ਆ, ਮੈਨੂੰ ਪਤਾ
ਲਿਆ ਉਹਨੂੰ ਨਾਲ।
ਉਹਨੂੰ ਪਤਾ ਲੈ ਦੱਸ, ਉਹ ਨੂਨੀ ਆ ਦੱਸ, ਬੜਾ ਲਿਆ ਇੱਥੇ ਨਾਲ ਗੱਡੀਆਂ ਹੀ ਚਲਾਉਂਦੀ ਰਹੀ।
ਆ। ਗਾਂਹ ਕਰੋ। ਆ ਬਟਨ ਤੋਂ ਗਾਂਹ ਨਹੀਂ ਹੁੰਦੀ ਪਈ।
ਪਹਿਲਾਂ ਸਟਾਰਟ ਕਰੋ ਨਾ।
ਅੱਛਾ ਫੇਰ
ਤੈਨੂੰ ਚਲਾਉਣੇ ਆਉਂਦੇ ਨੇ ਕਿ?
ਯਾ।
ਪੱਕਾ?
ਹਾਂਜੀ।
ਚੱਲ ਪਕੜ, ਗੱਡ ਕਰਕੇ ਗੱਡੀ ਆ।
ਗੱਡੀਆਂ ਵਰਗੀ ਗੱਡੀ, ਆਟੋਮੈਟਿਕ ਗੱਡੀ, ਇਹਦੇ ਕਿਹੜੇ ਚਲਾਉਣ ਨੂੰ ਰੱਸਾ ਮਾਰਨਾ ਇਹਨੂੰ।
ਆ ਗਾਂਹ ਨਹੀਂ ਆ ਚੱਲਦੀ ਗਾ, ਇੱਥੇ ਹੁੰਦੀ ਪਈ ਬ- ਉਹ ਸਾਈਡ ਤੋਂ ਜਿਹੜਾ ਹੈਗਾ ਗ- ਗੋਲ ਗੋਲ ਜਿਹਾ।
ਕਿੱਥੋਂ? ਗੋਲ ਗੋਲ ਜੇ ਤੋਂ ਨਹੀਂ ਹੋਣੀ ਮੈਨੂੰ ਲੱਗਦਾ ਉਹ।
ਨਾ ਇਹਨਾਂ ਨੂੰ ਪਤਾ ਸ਼ੁਕਰ ਬੈ ਕਰਨੀ ਆਈ।
ਰਿਵਰਸ ਕਰਕੇ ਬੈਕ ਕਰਤੀ ਆ ਹਰਮਨ ਨੇ। ਚਲੋ ਵੀ ਹੁਣ ਸਿੱਧੀ ਆਪਾਂ ਗੇੜਾ ਜਿਹਾ ਕੱਢ ਆਉਣੇ ਖਾਲੀ ਰਾਹ ਤੇ, ਭਰੇ ਰਾਹ ਵੱਲ ਨਾ ਜਾਈਏ ਆਪਾਂ, ਚੰਗਾ ਹੀ ਆ। ਐਵੇਂ ਬਗਾਨੀ ਗੱਡੀ ਭਾਈ ਬਾਅਦ ਚ ਛਿੱਲੀ ਛੁੱਲੀ ਗਈ, ਐਵੇਂ ਲਾਮਾ ਬਾਂਜੂ। ਆਹੋ, ਧਿਆਨ ਨਾਲ ਚਲਾਉਣੀ ਤਾਂ ਵਧੀਆ ਆਉਂਦੀ ਮੈਨੂੰ ਪਤਾ, ਭਜਾਈ ਫਿਰਦੀ ਉਹ ਵੇ, ਪੱਬ ਨਹੀਂ ਲੱਗਣ ਦਿੰਦੀ, ਵੇਖ ਲੈ ਇਹ। ਕਿਉਂ ਇਹਨੂੰ ਫੜਾ ਦੇ, ਇਹਨੂੰ ਟਰੱਕ ਫੜਾ ਦੇ ਭਲਾ, ਉਹ ਟਰੱਕ ਭਜਾਈ ਫਿਰਦੀ ਇਹਦਾ।
ਤੇ ਮੈਂ ਚਲਾਇਆ ਟਰੱਕ ਵੀ।
ਕਿਉਂ, ਕਿਵੇਂ ਦਾ ਫੀਲ ਹੋ ਰਿਹਾ ਫਿਰ ਮਗਰ ਬਹਿ ਕੇ ਤੁਹਾਨੂੰ?
ਜਿਵੇਂ ਦਾ ਅੱਗੇ ਫੀਲ ਹੁੰਦਾ।
ਜਿਵੇਂ ਦਾ ਅੱਗੇ ਹੁੰਦਾ ਅੱਗੇ ਵੀ ਗੱਡੀਆਂ ਪਿੱਛੇ ਬੈਠੀਆਂ।
ਹਨਾ ਕੋਈ ਜ਼ਿਆਦਾ ਕੋਈ ਫਰਕ ਨਹੀਂ ਬਾ, ਉੱਥੇ ਵੀ ਸੀਟਾਂ ਤੇ ਬਹਿ ਜਾਣੀ, ਇੱਥੇ ਵੀ ਬਹਿ ਜਾਣੀ ਹੈ।
ਕੋਈ ਉੱਥੇ ਉੱਤੇ ਜ਼ਿਆਦਾ ਹੋਵੇ, ਅਗਲੀਆਂ ਸੀਟਾਂ ਸਾਨੂੰ ਪਾਇਆ ਹੋਵੇ, ਫੇਰ ਪੁੱਛੋ ਤੁਸੀਂ ਕਿਵੇਂ ਦਾ ਫੀਲ ਹੋ ਰਿਹਾ ਗੱਡੀ।
ਨਹੀਂ ਪਰ ਨਹੀਂ, ਅ, ਠੀਕ ਆ। ਚਲਾਉਣ ਚ ਕਿਵੇਂ ਆ? ਨਹੀਂ ਇਹ ਹੈ ਫੋਰਚੂਨਰ ਵਾਂਗੂ ਹੀ ਨਹੀਂ, ਸਟੀਅਰਿੰਗ ਉਹਦੇ ਨਾਲ ਬਹੁਤ ਰੈਲਾ ਇਹਦਾ, ਐਵੇਂ ਨਾ ਕਹਿ, ਫੋਰਚੂਨਰ ਦਾ ਸਟੀਅਰਿੰਗ ਬਹੁਤ ਭਾਰਾ। ਇਹ ਇਹਨਾਂ ਵੇਖ ਲਈ ਭੱਜਦੀ ਬਹੁਤ ਜ਼ਿਆਦੀ, ਅਠਾਈ ਸੌ ਸੀਸੀ ਇੰਜਣ ਆ ਇਹਦਾ, ਵੇਖ ਲੈ ਤੂੰ ਭਜਾ ਕੇ ਵੇਖ ਲੈ।
ਹਾਏ ਨੀ ਨਾ ਨੀ ਨਾ ਹਰਮਨ ਰੋ
ਉਹ ਅਗਲੇ ਬੰਨਿਓ ਉਹ ਆ ਪੱਬ ਨਹੀਂ ਲੱਗਣ ਦਿੰਦੀ ਇਹ ਤਾਂ, ਇਹ ਬਹੁਤ ਭਜਾਉਂਦੀ ਆ ਬਾਈ, ਬਹੁਤ ਭਜਾਉਂਦੀ।
ਹਰਮਨ ਹੌਲੀ, ਮੇਰੇ ਤਾਂ ਅੱਖਾਂ ਬੰਦ ਕਰਾ
ਸਾਹਮਣੇ ਵੇਖ ਆਪਣੇ ਆਉਂਦੀ ਪਈ ਟਰੱਕ, ਉਹ ਟਰੱਕ ਨਹੀਂ ਟਰੈਕਟਰ, ਸੌਰੀ ਸੌਰੀ ਸੇ ਟੂ ਗਲਤ ਦੱਸਤਾ ਮੈਂ ਤੁਹਾਨੂੰ, ਟਰੱਕ ਕਹਿਤਾ, ਇਹ ਟਰੈਕਟਰ ਆ ਆ ਰਿਹਾ ਸਾਹਮਣੇ, ਉਹ ਵੇਖ ਸਕਦੇ ਹੋ ਤੁਸੀਂ।
ਟਰੈਕਟਰ ਆ ਮੈਂ ਡਰ ਦੇ ਵਿੱਚ ਡਰਿਆ ਬੈਠਾ ਆਪ।
ਤੇ ਬਾਕੀ ਖਾਲੀ ਰਾਹ ਤੇ ਅਸੀਂ ਤਾਂ ਇਹੀ ਕਿ ਬਈ ਸਾਨੂੰ ਪਰਫਾਰਮੈਂਸ ਚੈੱਕ ਹੋ ਜੇ ਗੱਡੀ ਦੀ, ਤੇ ਇਹ ਤਾਂ ਬਹੁਤੀ ਜ਼ਿਆਦੀ ਚੈੱਕ ਕਰੀ ਜਾਂਦੀ ਪਰਫਾਰਮੈਂਸ।
ਪਤਾ ਲੱਗਿਆ ਕਿੰਨੀ ਕੁ ਚੱਲ
ਬੀਬਾ ਹੌਲੀ ਜਾਣ ਦੇ ਆਰਾਮ ਨਾਲ, ਕੋਈ ਨਹੀਂ ਕਾਹਲੀ ਕੋਈ ਨਹੀਂ ਆਪਾਂ ਨੂੰ। ਲੋਕ ਭੰਨ ਭੰਨ ਪ੍ਰਕਾਰ ਦੇ ਲੋਕ ਖੜੇ ਆ ਰਾਵਾਂ ਦੇ ਵਿੱਚ। ਓ ਮਾਈ ਗੋਡ, ਇਹ ਤਾਂ ਬਹੁਤ ਤੇਜ਼ ਭਜਾਉਣੀ ਆ। ਅਸਲ ਦੇ ਵਿੱਚ ਨਾ ਤੇਜ਼ ਨਹੀਂ ਭਜਾਉਂਦੀ, ਇਹਦੀ ਸਪੀਡ ਹੀ ਮਤਲਬ ਜ਼ਿਆਦੀ ਆ, ਸੱਠ ਤੇ ਬਾਹਲੀ ਤੇਜ਼ ਲੱਗਣ ਡਈ ਆ।
ਚੱਲਦੀ ਹੈ ਸੱਠ ਤੇ ਹੀ ਕਿੰਨੀ ਭੱਜੀ ਜਾਂਦੀ।
ਆਹ ਸਾਹਮਣੇ ਗੱਡੀਆਂ ਦਾ ਘੇਰਾ ਪੈ ਗਿਆ, ਕਹਿੰਦੇ ਕਹਿੰਦੇ ਮੇਰੇ ਵੀਰਿਓ ਪਤਾ ਨਹੀਂ, ਰੱਬ ਹੀ ਜਾਣੇ, ਉੱਥੇ ਜਾ ਕੇ ਹੀ ਪਤਾ ਲੱਗੂ ਗੱਡੀਆਂ ਕਾਹਤੋਂ ਖੜੀਆਂ ਇੰਨੀਆਂ।
ਉਹਨਾਂ ਦੇ ਪਾਰ
ਉਹ ਕਿਸੇ ਦੇ ਪ੍ਰੋਗਰਾਮ ਆ ਪਰੇ, ਪਰ ਪ੍ਰੋਗਰਾਮ ਵਾਲੀਆਂ ਗੱਡੀਆਂ ਇੱਥੇ ਥੋੜੀ ਲਾਉਣੀਆਂ ਸੀ।
ਯਾ
ਉਧਰੋਂ ਵੀ ਗੱਡੀ ਆਉਂਦੀ, ਭੋਰਾ ਥਾਂ ਹਰਮਨ, ਹੌਲੀ ਹੋ ਜਾ।
ਆਰਾਮ ਨਾਲ, ਹਿਸਾਬ ਨਾਲ, ਹਿਸਾਬ ਨਾਲ
ਉਹ ਵੀ ਅੱਡਾ ਸਰਕਾਰ ਵੀ ਚੱਕੀ ਹੁੰਦਾ।
ਜਾਈ ਜਾਂਦੇ, ਕੋਈ ਚੱਕਰ ਨਹੀਂ।
ਹਰਮਨ ਹੌਲੀ ਹੋ ਜਾ, ਉੱਥੇ ਤੈਨੂੰ ਪਤਾ ਨਾ ਉਦੋਂ ਫੋਰਚੂਨਰ ਦੇ ਨਾਲ ਕਿਵੇਂ ਲਾ ਕੇ ਲੈ ਗਿਆ ਸੀ ਉਹ ਗੱਡੀ।
ਓ ਮਾਈ ਗੋਡ, ਕੋਈ ਬਈ ਉਹ ਨਹੀਂ ਨਹੀਂ ਕੋਈ ਮੈਨੂੰ ਲੱਗਦਾ ਹੈਪਨ ਹੋ ਗਿਆ ਉੱਥੇ ਤਾਂ ਕਰਕੇ।
ਮੈਂ ਤਾਂ ਵੈਸੇ ਕਿਹਾ ਇਹ ਅੱਡਾ ਇੱਥੇ ਬਹਿ ਜਾਂਦਾ ਬੰਦਾ। ਕੁਛ ਹੋ ਗਿਆ ਵਾਕਿਆ ਹੋਵੇ, ਜੇਸੀਬੀ ਵੀ ਆਈ ਹੋਈ ਚੱਪੜ ਚਕਾਉਣ।
ਹਾਂ, ਉਹ ਜੀਸੀਬੀ ਨਹੀਂ, ਪੋਪਲੇਨ ਆਈ ਆ ਯਾ ਚੇਨ ਵਾਲੀ।
ਪਾਪ ਲੈਣਾ ਕੋਈ ਡਿੱਗ ਗਿਆ ਹੋਣਾ ਨਹਿਰ 'ਚ।
ਨਹੀਂ ਐ ਨਾ ਕਹਿ, ਸ਼ੁਭ ਸ਼ੁਭ ਬੋਲ, ਸ਼ੁਭ ਸ਼ੁਭ ਬੋਲ, ਕੋਈ ਨਹਿਰ ਚ ਨਾ ਹੀ ਡਿੱਗੇ।
ਸੁੱਕੀ ਨਹਿਰ 'ਚ ਡਿੱਗ ਗਿਆ ਤੇ ਫੇਰ ਪਾਪਲਾਈਨ ਦਾ ਕੰਮ ਹੀ ਕੀ ਨਹਿਰ 'ਚ?
ਵੈਸੇ ਕੀ ਪਤਾ ਖੜੀ ਹੋਵੇ ਆਣ ਕੇ।
ਆ ਵੇ ਵੇ ਓਵੇ ਕੱਢੀ ਆ ਗੱਡੀ ਹੋਈ ਉਹਨਾਂ ਨੇ ਕੱਢੀ ਹੋਵੇ।
ਓ ਮਾਈ ਗੋਡ ਬਾਈ, ਵੇਖੋ ਤੁਸੀਂ ਦੇਖ ਸਕਦੇ ਹੋ
ਉਹ ਗੱਡੀ ਪਾ ਕੇ ਕੱਢੀ ਉਹਨਾਂ ਨੇ ਨਹਿਰ 'ਚੋਂ ਹੋਵੇ।
ਗੱਡੀ ਨਹਿਰ ਚੋਂ ਕੱਢੀ ਗਈ, ਵੀਰ ਉਹਨਾਂ ਨੇ ਨਹਿਰ 'ਚ ਗੱਡੀ ਦਾ ਜੰਪ ਲਵਾ ਦਿੱਤਾ ਸੀ।
ਉਹ ਐਂ ਕਰਕੇ ਬੈਕ ਕਰ।
ਤੇ ਮੈਂ ਕਹੀ ਤੇ ਜਾਨੀ ਤੈਨੂੰ ਨਹੀਂ ਵਿੱਚ ਤਾਂ ਤੇ ਹੈਗਾ ਪਾਣੀ।
ਤੇ ਬੱਕਰੀਆਂ ਵਾਲੇ ਵੀਰ ਇੱਥੇ ਆਏ ਆ। ਕੈ ਨੂੰ ਕਰਤੀ ਹੂ
ਆਪਾਂ ਉਹ ਕਰ।
ਪਛਾਣ ਹੀ ਕਰਨੀ।
ਬੈਕ ਕਰ, ਰਿਵਰਸ ਗੇਅਰ ਪਾਓ। ਦੇ ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁਮਾ ਦੇ।
ਰੱਬ ਹੀ ਰਾਖਾ, ਰੱਬ ਹੀ ਭਲਾ ਕਰੇ, ਪੰਜਾਬ ਦੇ ਵਿੱਚ ਠੰਡ ਵਰਤਾਏ।
ਬਾਹਲਾ ਨੁਕਸਾਨ ਹੋਈ ਜਾਂਦਾ ਪੰਜਾਬ ਦਾ।
ਨੁਕਸਾਨ ਬਾਹਲਾ, ਪਤਾ ਨਹੀਂ ਚੱਕਰ ਕੀ ਪੰਜਾਬ ਦੇ ਵਿੱਚ ਇੰਨਾ।
ਪਤਾ ਨਹੀਂ ਰੱਬ ਨੂੰ ਕੀ ਕਰੋਪੀ ਚੜੀ ਪੰਜਾਬ ਤੇ।
ਨਹੀਂ, ਕਰੋਪੀ ਰੱਬ ਨੂੰ ਨਹੀਂ ਚੜੀ, ਲੋਕਾਂ ਨੂੰ
ਲੋਕਾਂ ਨੂੰ ਆ ਇਹਦੇ ਨਾਲ ਦੀ ਗੱਡੀ
ਲੋਕਾਂ 'ਚ ਸਹਿਣਸ਼ੀਲਤਾ ਹੈ ਨਹੀਂ, ਮੁੱਕ ਗਈ ਆ
ਜਾਂ ਕੁਛ ਵੀ ਕਹੇ, ਸਹਿਣਸ਼ੀਲਤਾ ਕੁਛ ਵੀ ਚੀਜ਼ਾਂ
ਨਹੀਂ, ਆਊਟ ਆਫ ਕੰਟਰੋਲ ਹੋ ਗਈ ਉਹਦੀ ਗੱਡੀ।
ਸਹਿਣਸ਼ੀਲਤਾ ਲੋਕਾਂ 'ਚ।
ਆਊਟ ਆਫ ਕੰਟਰੋਲ ਕੁਛ ਵੀ ਹੋ ਸਕਦਾ ਆਪਣਾ, ਆਪਾਂ ਕੀ ਕਹਿ ਸਕਦੇ।
ਨਸ਼ਾ।
ਆਪਣੀਆਂ ਤਾਂ ਗੱਲਾਂ ਬਾਤਾਂ ਹੀ ਆ, ਜੋ ਮਰਜ਼ੀ ਕਰੀ ਜਾਓ। ਕਿਉਂ ਬੀਬੀ ਇਹ ਨਹੀਂ ਹਟਦੀ ਅੱਤ ਕਰਾਉਣਾ।
ਹਰਮਨ, ਅੱਗੋਂ ਫੇਰ ਗੱਡੀ ਆਉਂਦੀ ਓ।
ਕੋਈ ਨਹੀਂ, ਆਰਾਮ ਨਾਲ ਜਾਣਦੇ, ਇਹ ਤਾਂ ਆਪਣੇ ਇਹਨਾਂ ਦੀ ਹੋਈ ਆ।
ਮੋੜ ਤੇ ਮੁੜਨਾ।
ਨਹੀਂ ਬਾਈ ਹਰਪ੍ਰੀਤ ਆ।
ਸਾਡਾ ਚਾਚਾ, ਜਿਹੜਾ ਬੰਦਾ ਪਿੰਡ 'ਚ ਸਾਡਾ ਚਾਚਾ ਲੱਗਦਾ, ਇਹਦਾ ਇਕੱਲੇ ਦਾ ਤਾਇਆ ਲੱਗਦਾ, ਸਾਨੂੰ ਸਮਝ ਨਹੀਂ ਆਉਂਦੀ।
ਹਾਂ, ਹਰਪ੍ਰੀਤ ਆ, ਉਹਦਾ ਬਾਈ ਸੀਗਾ। ਚੱਲ ਕੋਈ ਲੰਘੇ ਬਸ, ਚਲੋ ਖਿੱਚ ਗਏ।
ਜਿੰਨੇ ਚਾਚੇ ਸਾਰੇ ਤਾਏ ਬਣਾਏ ਪਏ, ਸਾਡੇ ਸਾਰੇ ਚਾਚੇ ਲੱਗਦੇ।
ਇਹ ਵੈਸੇ ਮੈਂ ਇੱਕ ਹਿਸਾਬ ਲਾਇਆ, ਇਹ ਰੇਸ ਤੇ ਪੈਰ ਬਹੁਤ ਛੇਤੀ ਰੱਖਦੀ ਆ, ਐਸਕੇਲੇਟਰ ਬਹੁਤ ਖਿੱਚਦੀ ਆ ਇਹ। ਹੈਂ, ਚਲਾਈ ਚ ਕਿਵੇਂ ਆ?
ਵੇਖੀ ਆ ਕਿਵੇਂ ਪੈ ਲਈ ਇੱਕ ਉੱਚੀ ਇੱਕ ਨੀਵੀਂ।
ਘੈਂਟ ਆ ਨਾ? ਲੈ ਵੀ ਆ ਸਾਡੇ ਪਿੰਡ ਦਾ ਸਾਰਿਆਂ ਨਾਲੋਂ ਵੱਡਾ ਫਾਰਮ ਜਿਹੜਾ ਤੁਸੀਂ ਆ ਖਿੜਕੀ ਦੇ ਪਰਲੇ ਬੰਨੇ ਵੇਖ ਸਕਦੇ ਆ, ਤੇ ਇੱਧਰ ਵੇਖ ਸਕਦੇ ਆ ਤੁਸੀਂ ਆਪਣੇ ਪਿੰਡ ਵਾਲਾ ਰਾਹ, ਤੇ ਵਿਚਾਲੇ ਰਾਹ ਦੇ ਲੋਕ ਖੜੇ ਹੋਏ ਆ। ਬੀਬੀ ਤੇਜ਼ ਹੀ ਗੱਡੀ ਚਲਾਈ ਜਾਂਦੀ ਆ। ਭੈਣ ਜੀ ਰੁਕ ਜਾਓ ਮਾੜਾ ਜਿਹਾ, ਸਬਰ ਨਾਲ ਹੌਸਲੇ ਨਾਲ।
ਉੱਥੋਂ ਅੱਗੇ ਵੀ ਲੰਘ ਕੇ ਗਏ, ਉਹ ਵੀ ਆ।
ਇੱਥੋਂ ਹੀ ਲੰਘ ਕੇ ਗਏ ਆ, ਪਰ ਤੁਸੀਂ ਤਾਂ ਮੈਂ ਨਾ ਬਹੁਤ ਹੀ ਫਲੈਕਸ ਗੱਡੀ ਚਲਾਉਣੇ ਆ ਤੇਜ਼ ਤੇ। ਇਹਨੂੰ ਕੋਈ ਰੋਕੋ, ਇਹ ਲੁਧਿਆਣੇ ਵੀ ਐਂ ਚਲਾਉਂਦੀ ਗੱਡੀ?
ਤੇ ਹੋਰ ਤੂੰ ਬੈਠਾ ਨੀ ਨਾਲ ਕਦੇ ਲੁਧਿਆਣੇ ਲੈ
ਓ ਮਾਈ ਗੋਡ। ਨਾਲ ਤਾਂ ਮੈਂ ਵਾਧੂ ਵਾਰੀ ਬੈਠਾ ਵਾਂ ਤੇ ਐਂ ਤਾਂ ਨਹੀਂ ਕੋਈ ਗੱਲ ਵੀ ਨਾਲ ਨਹੀਂ ਮੈਂ ਬੈਠਾ ਇਹਦੇ, ਪਰ ਆ ਗੱਡੀ ਚਲਾਉਣ ਦੀ ਸਕਿੱਲ ਵਧੀਆ ਅੱਛੀ ਆ, ਗੋਡਿਆ ਇਹਦੀ।
ਫੇਰ?
ਐ ਆਪਾਂ ਨੂੰ ਟੈਨਸ਼ਨ ਨਹੀਂ ਹੈਗੀ ਨਾ ਹਰਮਨ ਦੇ ਹੁੰਦੇ ਆ, ਗੱਡੀ ਗੁੱਡੀ ਜਿਹੜੀ ਮਰਜ਼ੀ ਲੈ ਆਵੇ, ਭਲਾ ਟਰੱਕ ਫੜਾ ਦੇ ਇਹਨੂੰ, ਟਰੱਕ ਵੀ ਭਜਾਈ ਫਿਰਦੀ ਐ, ਨਹੀਂ ਕੋਈ ਚੱਕਰ। ਕੋਈ ਕੱਲ ਨੂੰ ਵੱਡੇ ਸਾਧਨ ਵੀ ਲੈ ਲਈਏ ਤੇ ਆਪਾਂ ਨੂੰ ਪਰਵਾਹ ਨਹੀਂ, ਕੋਈ ਬੰਦੇ ਵਾਧੂ ਚਲਾਉਣ ਵਾਲੇ ਆਪਣੇ ਕੋਲ ਗੱਡੀਆਂ। ਇਹ ਨਹੀਂ ਕਿ ਆਪਾਂ ਵੇਖਣਾ ਕਿਸੇ ਵੱਲ ਵੀ ਆਪਾਂ ਨੂੰ ਘਰੇ ਕਿਸੇ ਨੂੰ ਡੀਕਣਾ ਪਊਗਾ ਵੀ ਨਹੀਂ, ਬੰਦਾ ਕੋਈ ਆਵੇ।
ਆਵੇ ਇਧਰੋਂ ਵੀ ਸੋਹਣੀ ਲੱਗਦੀ ਕੋਠੀ ਆਪਣੀ,
ਕੋਠੀ ਆਪਣੀ ਦਾ ਇੱਕ ਨੰਬਰ ਆ ਭਾਜੀ, ਸੋਹਣੀ ਲੱਗਦੀ ਭਾਜੀ ਕੋਠੀ। ਨਹੀਂ, ਮਿਹਨਤ ਬਹੁਤ ਮਿਸਤਰੀਆਂ ਨੇ ਕੀਤੀ, ਐਵੇਂ ਕਹਿ ਦਈਏ ਸਫਾਈ ਬਹੁਤ ਜ਼ਿਆਦੀ ਮਿਸਤਰੀਆਂ ਦੇ ਹੱਥਾਂ ਦੀ।
ਐ ਮੂੰਹ ਤੋਂ ਵੀ ਦਿਖਦੀ ਆ। ਉਹ ਵੀ ਕਿ ਉਹ ਜਿਹੜੀ ਕਾਲੀਆਂ ਜਿਹੀਆਂ ਉਹਨਾਂ ਨੇ ਲਾਈਆਂ, ਉਹ ਕਿੱਡੀਆਂ ਸੋਹਣੀਆਂ ਲੱਗਦੀਆਂ ਹੁਣ।
ਹਾਂ, ਉਹ ਉਹੀ ਤਾਂ ਜਗਦੀਆਂ ਰੰਗ ਦੇ ਨਾਲ ਹੋਰ ਜਗਣੀਆਂ, ਵੇਖੀ ਉਹ ਰੰਗ ਨਾਲ ਹੋਰ ਜਗਣਗੀਆਂ।
ਪਰ ਉਹ ਜਦੋਂ ਰੰਗ ਆਇਆ ਨਾ, ਰੰਗ ਉੱਭਰ ਉੱਭਰ ਕੇ ਆਉਣਗੀਆਂ ਬਾਹਰ। ਹੁਣ ਵੇਖ ਮੋੜ ਤੇ ਜੇ
ਕਿਉਂ ਆਵੇ
ਕੱਲ ਪਤਾ ਲੱਗਦਾ ਸੀ ਨਾ, ਵੇਖਿਆ ਕਿੱਡਾ ਟੌਰ ਨਿਕਲ ਗਿਆ ਪਿੰਡ ਦਾ।
ਹੁਣ ਟੌਰ ਨਿਕਲਿਆ ਵਧੀਆ, ਸੋਹਣੀ ਬਣਦੀ। ਬਾਕੀ ਆ ਜਗ੍ਹਾ ਵੀ ਆਪਾਂ ਬੂਟਿਆਂ ਨਾਲ ਭਰ ਦੇਣੀ, ਆਲਾ ਦੁਆਲਾ ਵੀ ਫੁੱਲ।
ਆਹ ਰੇਤਾ ਤਾਂ ਚੱਕਦੇ ਨੀ, ਰੇਤਾ ਅੱਜ ਸਵੇਰੇ ਹੋਰ ਸਟਾ ਲਈ
ਇਹ ਇਹਨੇ ਉਹ ਰੇਤਾ ਫਰਸ਼ 'ਚ ਵਰਤਣਗੇ ਨਾ, ਇਹ ਚੱਕ ਲੈਣੀ ਬਾ ਫਰਸ਼ 'ਚ ਜਦੋਂ ਲੱਗਣ ਲੱਗੀ ਰੇਤਾ ਤਾਂ ਖੜਨੀ ਨਹੀਂ, ਰੇਤਾ ਤਾਂ ਸਾਰੀ ਚੱਕੀ।
ਤੇ ਇਹ ਨੀ ਚੱਕਦੇ।
ਜੀ ਸ਼ਾਹ ਜੀ, ਕੀ ਹਾਲ ਚਾਲ ਜੀ? ਕੈਮ ਸੇ ਤਾਂ ਜੀ? ਆ ਤੁਸੀਂ ਕਿੱਥੋਂ ਪਾਲਕ ਪਨੀਰ ਤੋੜ ਲਿਆਏ ਜੇ ਅੱਜ? ਨਹੀਂ ਠੀਕ ਹੈ ਤੇ ਵੈਸੇ ਬਈ ਕੋਈ ਨਾ ਕੋਈ ਫਰਕ ਤਾਂ ਹੁੰਦਾ ਹੀ ਆ ਚੀਜ਼ ਦੇ ਵਿੱਚ, ਚਲਾਵੇ ਦੇ ਵਿੱਚ ਕਾਫੀ ਫਰਕ ਆ। ਪਰ ਵੈਸੇ ਇਹ ਦੂਜੀਆਂ ਨਾ ਬਾਬਿਆ ਮਸਕੂਲਰ ਵੀ ਲੱਗਦੀ ਗੱਡੀ, ਐ ਜਿਵੇਂ ਹੈਵੀ weight ਬੋਈ ਹੈਵੀ ਬਾਡੀ ਵਾਲੀ ਕੋਈ ਸ਼ੈ ਹੋਵੇ ਨਾ, ਉਹ ਚੀਜ਼ ਵੀ ਲੱਗਦੀ ਆ। ਚਲਾਵੇ 'ਚ ਵੀ ਬਹੁਤ ਗੁੱਡ ਆ। ਬਾਕੀ ਐ ਆ ਬਈ ਚੀਜ਼ ਜਿਹੜਾ ਬੰਦਾ ਵੀ ਲੈਂਦਾ ਆਪਦੇ ਕੰਫਰਟ ਨੂੰ ਤੇ ਆਪਦੇ ਮਤਲਬ ਚਲੋ ਵਧੀਆ ਵੀ ਮਤਲਬ ਫੀਲ ਵਾਸਤੇ ਲੈਂਦਾ ਵੀ। ਆ ਵਿੱਚ ਗੋਇਆ ਵੀ ਲੱਗ ਗਿਆ ਕਹਿੰਦੇ, ਓ ਮਾਈ ਗੋਡ।
ਥੋੜਾ ਗੱਡੀ ਭਜਾਈ ਕਿਤੇ ਬੀਬੀਆਂ ਨੇ ਥੋੜੀ ਅੱਗੋਂ ਲਾਉਣਾ, ਹੋਰ ਕੀ। ਉਹ ਪਾਸੇ ਸੇਮ ਡਿਜ਼ਾਈਨ ਹੀ ਆ ਕਾਰਨਰਾਂ ਤੇ, ਵੇਖੋ ਇੱਧਰਲੇ ਬੰਨੇ ਸਾਈਡ ਤੇ ਤੇ ਆਹ ਵੇਖੋ ਇੱਧਰਲੇ ਬੰਨੇ ਸਾਈਡ ਤੇ।
ਹਾਂਜੀ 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 ਉਹ ਦੂਜੀ ਸਾਈਡ ਤੇ ਠੀਕ ਹੈ।
ਹਾਂ, ਪਰ ਮੈਨੂੰ ਫਰੰਟ ਜਿਹੜਾ ਉਹਦਾ ਬਾਹਲਾ ਕੋਠੀ ਦਾ ਸੋਹਣਾ ਲੱਗਾ ਬਈ, ਬਹੁਤ ਸੋਹਣਾ ਫਰੰਟ ਕੋਠੀ ਦਾ।
ਹਾਂ ਥੱਲੇ
ਆ ਗਿਆ ਮੇਨ ਫਰੰਟ ਦੀ ਹੋਈ ਆ ਫੋਟੋ ਵੇ, ਆ ਮੇਨ ਫਰੰਟ ਦੀ ਹੋਈ ਫੋਟੋ ਆ। ਆ ਵੇਖੋ ਉੱਪਰੋਂ ਉੱਪਰੋਂ ਵੇਖੋ ਤੁਸੀਂ ਕਿੱਡੀ ਘੈਂਟ ਲਾਦੀ ਪਈ ਆ। ਆ ਰੀਲ ਵੀ ਬਹੁਤ ਵਾਇਰਲ ਹੋਈ ਹੋਈ ਆ। ਆ ਹੀ ਸੋਢੀ ਸਾਹਿਬ ਦੀ ਰੀਲ ਵਾਇਰਲ ਹੋਈ ਹੋਈ ਆ। ਆ ਹੀ ਉਹ ਫੋਟੋ ਵਿਖਾਉਂਦੇ ਆ ਉਹਦੇ ਵਿੱਚ। ਆ ਐ ਲੱਗਦਾ ਜਿਵੇਂ ਆਲੇ ਦੁਆਲੇ ਪਾਣੀ 'ਚ ਤੁਰੀ ਫਿਰਦੀ ਹੁੰਦੀ ਹੈ ਨਾ।
ਆ ਪਾਣੀ ਜਾ ਤੁਰੇ ਫਿਰਦੇ। ਇਹ ਪਤਾ ਕੀ ਚੱਕਰ ਹੈਗਾ, ਉਹਨੇ ਉਹਨੇ ਸਾਰਾ ਜਿਹੜਾ ਜਿਹੜਾ ਬਣਿਆ ਅਹ, ਜਾਂ ਜਿਹੜਾ ਜਿਹੜਾ ਕੁਝ ਬਣਨਾ ਨਾ, ਉਹਨੇ ਸਾਰਾ ਵੀ ਕੋਠੀ ਤਿਆਰ ਹੋ ਗਈ ਹੈ।
ਹਾਂਜੀ ਹਾਂਜੀ,
ਕੋਠੀ ਤਿਆਰ ਹੋਣ ਤੋਂ ਬਾਅਦ ਉਹਨੇ ਜਿਹੜਾ ਅਗਲਾ ਪਾਸੇ ਨਾ ਜਿਹੜਾ ਵਿਹੜਾ ਰਹਿਣਾ ਉਹਨਾਂ ਦਾ, ਆਹ, ਇਹ ਰਹਿਣਾ ਵੀ ਇੱਥੇ ਮੂਹਰਲੇ ਪਾਸੇ ਆ ਆ ਇੰਨੇ ਇਧਰੋਂ ਜਦੋਂ ਗੱਡੀ ਆਊਗੀ ਇਧਰੋਂ ਐ ਐ ਨੂੰ ਚਲੀ ਜਾਊਗੀ।
ਆ ਵੇੜਾ ਇੰਨਾ ਹੋਊਗਾ ਖੁੱਲਾ ਐ। ਅੱਛਾ, ਚਾਰੇ ਪਾਸੇ ਦੀ ਰੱਖੀ ਆ ਵੀ ਟੌਰ ਨਾ ਘੁੰਮਾ ਸਕੇ ਗੱਡੀ ਜੇ ਘੁੰਮਣੀ ਹੋਵੇ ਤੇ
ਅੱਛਾ ਅੱਛਾ ਆ ਜਾ। ਹਾਂ ਕੌਣ ਹਾਂ ਇਹ ਇਹ ਮਤਲਬ ਕਿ ਇੱਥੋਂ ਛੱਡਿਆ ਨਹੀਂ ਉਹਨਾਂ ਨੇ ਹੈ, ਇੱਥੋਂ ਇੱਥੋਂ ਵੀ ਕਰਨਾ ਇਹਨਾਂ ਨੇ, ਇੱਥੋਂ ਵੀ ਇੰਜ ਨੂੰ ਆ।
ਐਂ ਹੀ ਕਰਨਾ ਪਊ। ਠੀਕ ਆ ਵੀ ਬਾਈ, ਨਹੀਂ ਬਹੁਤ ਘੈਂਟ ਆ।
ਹਾਂ, ਮਤਲਬ ਕਿ ਐਂ ਵੀ ਕਰਨਾ ਆ ਆ ਆ ਮੂਹਰੇ ਪਾਰਕਿੰਗ ਇਹ ਘੱਟੋ ਘੱਟ ਵੀ ਪਝੱਤਰ ਫੁੱਟ ਪਿੱਛੇ, ਮਤਲਬ ਕਿ ਰੋਡ ਤੋਂ ਪਚਾਸੀ ਫੁੱਟ ਛੱਡ ਕੇ ਪਿੱਛੇ ਕੀਤੀ ਅਸੀਂ।
ਅੱਛਾ, ਪਚਾਸੀ ਫੁੱਟ ਪਿੱਛੇ ਛੱਡੀ ਆ,
ਮਤਲਬ ਕਿ ਜਿੱਥੇ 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 ਇਹਨਾਂ ਤੋਂ ਗਲੀ ਜਾਣੀ ਆ, ਗਲੇ ਰਾਹ ਰੋਡ ਆ ਜਾਣਾ ਰੋਡ ਇਹ ਹਾਂ, ਇੱਥੋਂ ਇੱਥੋਂ ਘੱਟੋ ਘੱਟ ਪਚਾਸੀ ਫੁੱਟ ਪਿੱਛੇ ਆ ਇਹ।
ਰਾਹ ਵੱਡਾ ਰਾਹ ਆ ਗਿਆ ਜੀ। ਵਾਹ ਜੀ ਵਾਹ, ਬਾਕੀ ਫਰੰਟ ਵੇਖੋ ਤੁਸੀਂ ਕੋਠੀ ਦਾ।
ਮਤਲਬ ਕਿ ਆ ਮੂਹਰੇ ਆ ਆ ਸਾਰਾ ਮੂਹਰੇ ਬਹੁਤ ਬੜੇ- ਬਹੁਤ ਵਧੀਆ ਬਣ ਜਾਣੀ ਚੀਜ਼ ਆ। ਆਹ ਜੀ ਨਾ ਆ ਆ- ਆ ਅੱਗੇ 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 ਚੀਜ਼ਾਂ ਕਰਨਾ ਬਣ ਜਾਣਗੀਆਂ ਅੱਗੇ।
ਹਾਂ, ਨਹੀਂ ਨਹੀਂ, ਬਹੁਤ ਘੈਂਟ ਆ ਚੀਜ਼ਾਂ, ਘੈਂਟ ਆ। ਹਾਂ, ਆ ਜਿਵੇਂ ਨੇ ਇਹ ਤਾਂ ਚਲੋ ਹੋ ਗਿਆ ਗਾਰਡਨਿੰਗ ਦਾ ਕੰਮ ਆ, ਤੁਹਾਡਾ ਜ਼ੋਰ ਤਾਂ ਆਏ ਵਾਲੇ ਮਟੀਰੀਅਲ ਤੇ ਲੱਗਣਾ ਸਾਰੇ ਤੇ ਆ ਜਿਹੜਾ ਤਿਆਰ ਕਰਨਾ, ਕਿਉਂਕਿ ਇਹਦੇ ਵਿੱਚ ਕਾਫੀ ਡਿਜ਼ਾਈਨ ਆ, ਚੀਜ਼ਾਂ ਕਾਫੀ ਆ ਨਾ।
ਹਾਂਜੀ ਹਾਂਜੀ ਲੱਗਣਾ ਲੱਗਣਾ ਹਾਂਜੀ ਹਾਂਜੀ ਇੱਥੇ ਇੱਥੇ ਹਾਂਜੀ ਹਾਂਜੀ ਵੀ ਯਾਰ ਇਹ ਚਲੋ ਨਹੀਂ, ਮੇਰਾ ਕਹਿਣ ਦਾ ਭਾਜੀ ਜਦੋਂ ਮੂਹਰਲੇ ਪਾਸੇ ਵੀ ਜਗ੍ਹਾ ਰਹਿ ਗਈ ਨਾ, ਉਹਦੇ ਨਾਲ ਵੀ ਬਹੁਤ ਟੌਰ ਕੋਠੀ ਦੀ ਬਾਕੀ, ਕਿਉਂਕਿ ਮੂਹਰੇ ਪਾ
ਹਾਂਜੀ, ਟੌਰ ਵਾਕਈ ਬਈ ਕੋਠੀ ਦੇ ਵਿੱਚ ਅਸਲ 'ਚ ਟੌਰ ਬਣਦੀ ਹੋਈ ਉਹਦੇ ਨਾਲ ਜੇ ਫਰੰਟ ਤੇ ਤੁਸੀਂ ਜਗ੍ਹਾ ਛੱਡੋਗੇ।
ਹਾਂ ਮੂਹਰੇ ਪਾਰਕਿੰਗ ਪੂਰਕਿੰਗ ਬਣ ਗਿਆ ਤਾਂ ਮੈਂ ਮੈਂ ਮੂਹਰੇ ਆ ਵੇਖੇ ਆ ਕੁਰਸੀਆਂ ਕਰਸੀਆਂ ਲਾਉਣ ਵਾਲਾ ਥਾਂ ਬਣਾਇਆ ਹੋਇਆ ਵਧੀਆ, ਘਾਹ ਘੂ ਲੱਗਾ ਹੋਇਆ, ਫੇਰ ਕੋਠੀ ਸੋਹਣੀ ਲੱਗਦੀ ਹੈ।
ਹਾਂ, ਵਧੀਆ ਦਹਿਸ਼ਤ ਫੇਰ ਹੀ ਪੈਣੀ ਆ। ਨਹੀਂ ਨਹੀਂ, ਪੂਰਾ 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 ਘੈਂਟ ਲੱਗਦਾ ਕੰਮ।
ਨਹੀਂ ਬ- ਕੋਠੀ ਬਣ ਵੀ ਬਹੁਤ ਪੂਰੀ ਘੈਂਟ ਜਾਣੀ ਹੈ।
ਹੂੰ,
ਇਹ ਆਹੇ ਦਿਖਾਉਂਦਾ ਬਾਲੀ ਉਹ, ਆਹੇ ਦਿਖਾਉਂਦਾ ਵੀ ਆਹੀ ਬਣੀ, ਕਿਉਂਕਿ ਕਿਉਂਕਿ ਇਹ- ਇਹਦੇ ਤੇ ਆਇਆ ਨਾ, ਇਹਦੇ ਜਗ੍ਹਾ ਚਾਰ ਚੁਫੇਰੇ ਬਣੀ ਹੋਈ ਹੈ ਨਾ।
ਹਾਂਜੀ, ਹਾਂ, ਆਹੀ ਵਿਖਾਉਂਦਾ ਹੁੰਦਾ ਐ ਹੀ ਹੈ ਨਾ, ਉਹਨੂੰ ਪਤਾ ਮੇਰੀ। ਚਾਰ ਚੁਫੇਰੇ ਸਾਰਾ ਦੀਂਦਾ ਕੋਠੀ ਦਾ, ਉੱਪਰੋਂ ਵੀ ਡਿਜ਼ਾਈਨ ਦੀਂਦਾ।
ਹਾਂ, ਉੱਪਰੋਂ ਡਿਜ਼ਾਈਨ ਸਾਰਾ ਦਿਖਦਾ ਪਿਆ ਇਹ।
ਹੂੰ, ਇਹ ਡਬਲ ਫਲੋਰ ਜੀ ਇਹ।
ਏਦਾਂ ਵਾ ਹਾਂਜੀ,
ਵਾਹ ਜੀ ਵਾਹ, ਇਹ ਆ ਫਿਰ ਐ ਆ ਬਾਹਰੋਂ ਆਉਂਦੇ ਜਦੋਂ ਫਿਰ ਪੈਸੇ ਫਿਰ ਐਂ ਹੀ ਲਾਉਂਦੇ ਆ ਫਿਰ ਬਾਈ ਪੰਜਾਬੀ, ਇਹ ਹਟਦੇ ਨਹੀਂ ਹੱਥ ਕਰਾਉਣੋਂ ਫਿਰ ਇਹ।
ਐਂ ਲਾਉਂਦੇ ਅਗਲੇ। ਹਾਂ, ਅੱਤ ਅੱਤ ਕਰਾਉਣ ਹਟਦੇ ਨਹੀਂ, ਫਿਰ ਮੋਟੇ ਲਾਉਂਦੇ ਆ।
ਨਹੀਂ ਨਹੀਂ, ਮੋਟੇ ਹੀ ਲਾਉਂਦੇ ਆ ਫਿਰ ਤੇ।
ਹਾਂਜੀ
ਇਹ ਤਾਂ ਚਲੋ ਬਾਬੇ ਦੀ ਮਿਹਰ ਨਾਲ ਵਧੀਆ ਗੱਲ ਆ, ਸਾਰੇ ਪੰਜਾਬ 'ਚ ਹੀ ਸਾਰੇ ਲੋਕ ਹੀ ਵਧੀਆ ਤੋਂ ਵਧੀਆ ਸੋਹਣੇ ਤੋਂ ਸੋਹਣੇ ਘਰ ਪਾਉਣ ਤੇ ਐਂ ਹੀ ਸਾਡੇ ਠੇਕੇਦਾਰ ਨੂੰ ਤੇ ਸਾਡੇ ਆਰਕੀਟੈਕਟ ਸਾਹਿਬ ਨੂੰ ਕੰਮ ਮਿਲਦਾ ਰਹੇ।
ਹਾਂਜੀ ਹਾਂਜੀ ਕੰਮ ਮਿਲਦਾ ਰਹੇ। ਹਾਂਜੀ ਹਾਂਜੀ
ਹਾਂ, ਬਾਕੀ ਤੁਸੀਂ ਆਪਣੇ ਵਾਲੀ ਕੋਠੀ ਵੇਚ ਸਕਦੇ ਆ। ਇਹ ਪੰਜਾਂ ਮਹੀਨਿਆਂ ਦੀ ਬਾਈ ਉਹਨਾਂ ਨੇ ਤਿਆਰ ਕਰਤੀ। ਇੰਨਾ ਹੀ ਐਗਰੀਮੈਂਟ ਹੋਇਆ ਜੀ ਆਪਣਾ ਪੰਜਾਂ ਮਹੀਨਿਆਂ ਦਾ ਹੈ।
ਹਾਂ ਹਾਂਜੀ ਹਾਂਜੀ ਹਾਂਜੀ
ਇਹਦਾ ਕਿੰਨੇ ਟਾਈਮ 'ਚ ਕੀਤਾ ਹੁਣ?
ਇਹ ਸਾਲ ਦੀ ਗੱਲ ਕੀਤੀ ਹੈ ਜੀ ਉਹਨਾਂ ਨੇ, ਇੱਕ ਸਾਲ ਦੀ ਗੱਲ ਕੀਤੀ।
ਇੱਕ ਸਾਲ ਦੀ ਗੱਲ ਕੀਤੀ, ਪਰ ਤੇਰਾਂ ਹਜ਼ਾਰ ਤੇਰਾਂ ਸੌ ਸਕੁਅਰ ਫੀਟ ਬਣ ਵੀ ਬਹੁਤ ਜਾਂਦਾ।
ਬਾਣੀ ਬਹੁਤ ਤੇ ਤੇਰਾਂ ਹਜ਼ਾਰ
ਤੇਰਾਂ ਸੌ ਕਿ ਤੇਰਾਂ ਹਜ਼ਾਰ? ਤੇਰਾਂ ਹਜ਼ਾਰ, ਸੌਰੀ ਕਹਿਣ ਦਾ ਭਾਵ ਤੇਰਾਂ ਹਜ਼ਾਰ ਸਕੁਅਰ ਫੀਟ ਬਹੁਤ ਆਪਣਾ ਮਾ।
ਗੱਲ ਪਤਾ ਆਪਾਂ ਉਹਨਾਂ ਨਾਲ ਗੱਲ ਕੀਤੀ, ਸਾਲ ਦੀ ਗੱਲ ਕੀਤੀ, ਆਪਾਂ ਕਰ ਦੇਣੀ ਤਕਰੀਬਨ ਕਰਦੇ ਅੱਠ ਨੌ ਮਹੀਨਿਆਂ ਦੇ ਵਿੱਚ ਹੀ ਦੇਣੀ ਹੈ ਤਿਆਰ ਉਹਨਾਂ ਨੂੰ।
ਹਾਂ ਹਾਂ, ਜੇ ਤੁਹਾਨੂੰ ਮੀਂਹ ਨੇ ਨਾ ਅੜਚਨ ਲਾਈ ਫਿਰ ਤਾਂ ਅੱਠਾਂ ਨੌਂ ਮਹੀਨਿਆਂ 'ਚ ਵੀ ਕਰ ਦੇਣਗੇ, ਪਰ ਉਹ ਇੱਕ ਅੱਧਾ ਮਹੀਨਾ ਮੀਂਹ, ਦੋ ਮਹੀਨੇ ਮੀਂਹ ਦੇ ਐਕਸਟਰਾ ਹੁੰਦੇ ਵੀ ਸਾਲ 'ਚ ਦੋ ਕੁ ਮਹੀਨੇ ਮੀਂਹ ਪੈ ਹੀ ਜਾਂਦਾ।
ਹਾਂ, ਅੱਠ ਅੱਠ ਨੌ ਮਹੀਨੇ, ਅੱਠ ਨੌ ਮਹੀਨੇ ਚ ਕਰ ਦੇਣੇ। ਮੈਂ ਨਹੀਂ, ਆਪਾਂ ਨੂੰ ਤਾਂ ਸਾਲ ਦੀ ਗੱਲ ਕੀਤੀ ਹੈ ਵੀ ਆਪਣੇ ਨੂੰ ਕੋਈ ਮਾੜਾ ਮੋਟਾ ਕੋਈ ਗੱਲ ਕੰਮ ਧੰਦਾ ਕੋਈ ਰਹਿ ਜਾਏ, ਅਗਲਾ ਕਹਿੰਦਾ ਯਾਰ ਤੁਸੀਂ ਤਾਂ ਸਾਲ ਮਤਲਬ ਕਿ ਕਿਹਾ ਸੀ ਤੁਸੀਂ ਨੌ ਮਹੀਨੇ, ਤੁਸੀਂ ਦਸ ਮਹੀਨੇ ਲਾਤੇ ਆ, ਫਿਰ ਗਲਤ ਹੋ ਜਾਂਦਾ, ਗਲਤ ਹੋ ਜਾਂਦਾ ਮਾਮਲਾ।
ਦਸ ਮਹੀਨੇ ਗਲਤ ਹੋ ਜਾਂਦਾ। ਇਸੇ ਲਈ ਦੋ ਤਿੰਨ ਮਹੀਨੇ ਐਡਵਾਂਸ ਹੀ ਪ੍ਰਿਪੇਰੇਸ਼ਨ ਕਰਕੇ ਚੱਲਦੇ ਆ ਵੀ ਚੱਲ ਦੋ ਤਿੰਨ ਮਹੀਨੇ ਐਡਵਾਂਸ ਰੱਖੋ।
ਜੇ ਹੁਣ ਮੰਨ ਕੇ ਐਡਵਾਂਸ ਲਾਈ ਆਪਾਂ ਐਡਵਾਂਸ ਚਲੋ, ਕਿਉਂਕਿ ਜਦੋਂ ਕੰਮ ਮਾੜਾ ਮੋਟਾ ਰਹਿ ਗਿਆ ਕੰਮ, ਚਲੋ ਉਦੋਂ ਚੱਲ ਵੀ ਜਾਂਦਾ ਕੰਮ, ਕੋਈ ਗੱਲ ਨਹੀਂ ਕਿਉਂਕਿ ਅਗਲੇ ਨੂੰ ਪਹਿਲਾਂ ਹੀ ਦੱਸਿਆ ਵੀ ਇੰਨਾ ਟਾਈਮ ਲੱਗ ਬਣ।
ਫਾਇਦਾ ਹੀ ਆ ਉਹਦਾ। ਨਹੀਂ, ਸਹੀ ਆ। ਤੇ ਤੇ ਠੇਕੇਦਾਰ ਸਾਹਿਬ, ਹੁਣ ਆਪਦਾ ਇੱਕ ਨੰਬਰ ਬੋਲ ਦਿਓ ਸੱਚ, ਤੁਹਾਡੇ ਨਾਲ ਲੋਕ ਕੰਟੈਕਟ ਕਰਨ ਨੂੰ ਕਾਫੀ ਕਹਿੰਦੇ।
ਨੰਬਰ ਹੈਗਾ ਜੀ ਉਨਾਨਵੇਂ ਛੇ ਤਿਰਾਸੀ ਗਿਆਰਾਂ ਪੰਜ ਸੌ ਤਿਹੱਤਰ।
ਹਾਂਜੀ, ਬਾਕੀ ਨੰਬਰ ਮੈਂ ਸਕਰੀਨ ਦੇ ਉੱਤੇ ਵੀ ਚਲਾ ਦੂੰ, ਫਿਰ ਦੁਬਾਰਾ ਇੱਕ ਵਾਰੀ ਫੇਰ ਰਿਪੀਟ ਕਰ ਦੂੰ।
ਫੇਰ ਬੋਲ ਦਿੰਦਾ ਜੀ। ਹਾਂਜੀ, ਉਨਾਨਵੇਂ ਛੇ ਤਿਰਾਸੀ ਗਿਆਰਾਂ ਪੰਜ ਸੌ ਤਿਹੱਤਰ। ਠੀਕ ਹੈ ਜੀ, ਕੋਈ ਨਹੀਂ।
ਹਾਂ, ਕਿਉਂਕਿ ਬਾਕੀ ਨਾ ਨੰਬਰ ਦਾ ਬਈ ਇਹ ਫਾਇਦਾ ਮੈਂ ਤੁਹਾਨੂੰ ਦੱਸਦਾ ਵੀ, ਕਿਉਂਕਿ ਸਾਡੇ ਕੀਤਾ ਠੇਕੇਦਾਰ ਨੇ ਕੰਮ, ਸਾਨੂੰ ਸੁਭਾਅ ਦੀ ਗਰੰਟੀ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ
ਹਰੇਕ ਠੇਕੇਦਾਰ ਨਹੀਂ ਇਵੇਂ ਦੇ ਸੁਭਾਅ ਦਾ ਹੁੰਦਾ, ਸਾਰੇ ਆਪਦੀਆਂ ਮਰਜ਼ੀਆਂ ਕਰਨ ਵਾਲੇ ਹੁੰਦੇ, ਪਰ ਜਿੱਥੇ ਅਸਲ 'ਚ ਜਿਹਦਾ ਘਰ ਬਣਨਾ, ਜਿਹਦੇ ਲਈ ਬਣਨਾ, ਜੇ ਉਹਦੀ ਨਾ ਸੁਣਵਾਈ ਕੀਤੀ ਜਾਵੇ ਤੇ ਫਿਰ ਤਾਂ ਮੈਂ ਨਾ ਗਲਤ ਚੀਜ਼ ਆ।
ਹਾਂਜੀ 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 ਨਹੀਂ ਨਹੀਂ, ਗਲਤ ਗੱਲ ਆ। ਨਹੀਂ ਚਲੋ, ਜਿਹਨੇ ਦੇਖੋ ਮੇਰੀ ਗੱਲ ਇੱਕ ਸੁਣੋ, ਦੇਖੋ ਸਭ ਤੋਂ ਵੱਡੀ ਗੱਲ ਹੈ ਤੁਸੀਂ ਇੱਥੇ ਪੈਸੇ ਲਾਉਣੇ ਆ, ਮੈਂ ਇੱਥੇ ਕੰਮ ਕਰਨਾ ਵਾ।
ਹਾਂ ਹਾਂਜੀ ਹਾਂਜੀ
ਜੇ ਤੁਸੀਂ ਕਹਦਾ ਵੀ ਨਹੀਂ ਆਹ ਚੀਜ਼ ਨਹੀਂ ਯਾਰ, ਇਹਨੂੰ ਇਹ ਚੀਜ਼ ਨਹੀਂ, ਕੌਲਾ ਇੱਥੇ ਇੱਥੇ ਨਹੀਂ ਯਾਰ, ਥੋੜਾ ਇਹਨੂੰ ਇੱਧਰ ਕਰਕੇ ਆਪਾਂ ਲਾ ਦਈਏ ਜ਼ਿਆਦਾ ਵਧੀਆ ਬਣੂ, ਤੇ ਮੇਰਾ ਫਰਜ਼ ਬਣਦਾ ਯਾਰ।
ਹਾਂ,
ਮੈਂ ਕਹਿੰਦਾ ਯਾਰ ਜੇ ਮਾਲਕ ਆ ਜਿਹੜੇ ਕਹਿੰਦੇ ਜਿਹਨਾਂ ਜਿਨ੍ਹਾਂ ਨੇ ਪੈਸੇ ਲਾਉਣੇ ਉਹ ਕਹਿੰਦੇ ਵੀ ਇੱਧਰ ਕਰਦੇ, ਤੇ ਮੈਂ ਐਵੇਂ ਕਹਿੰਦਾ ਨਹੀਂ ਨਹੀਂ ਮੈਂ ਤਾਂ ਇੱਥੇ ਬਣਾਉਣਾ, ਇਹ ਗਲਤ ਗੱਲ ਆ।
ਮਾਲਕ ਕਹਿੰਦੇ ਤੇ ਫਿਰ ਨਹੀਂ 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 ਨਹੀਂ। ਹਾਂ, ਚੀਜ਼ ਹੁਣ ਐ ਆ ਕਿ ਆ ਵੇਖ ਲਓ ਡਿੱਟੋ, ਤੁਸੀਂ ਵੇਖ ਸਕਦੇ ਆ ਬਈ ਇਹ ਜਿਹੜੇ ਵਲੌਗ ਬੰਦੇ ਵੇਂਦੇ, ਹੁਣ ਮੈਂ ਤੁਹਾਨੂੰ ਦੱਸਦਾ, ਆ ਸੇਮ ਡਿੱਟੋ ਚੀਜ਼ ਵੇਖ ਲਓ ਐਂ ਹੀ ਫੋਟੋ 'ਚ, ਤੇ ਅੱਜ ਤੋਂ ਇੱਕ ਸਾਲ ਬਾਅਦ ਇੱਕ ਸਾਲ ਬਾਅਦ ਠੇਕੇਦਾਰ ਦਾ ਜਾ ਕੇ ਕੰਮ ਵੇਖ ਲਿਓ, ਸੇਮ ਐਜ it is ਚੀਜ਼ ਬਣੀ ਹੋਊਗੀ ਜਿਵੇਂ ਦੀ ਫੋਟੋ 'ਚ ਆ।
ਨਹੀਂ ਗੱਲ ਇਹ ਨਹੀਂ ਕਰਨੀ ਚਾਹੀਦੀ। ਹਾਂਜੀ, ਇੱਕ ਸਾਲ ਬਾਅਦ। ਹਾਂਜੀ ਹਾਂਜੀ ਬਣੀ ਬਣੀ ਹਾਂ, ਜਿਵੇਂ ਦੀ ਫੋਟੋ ਆਹ ਦੇਖ,
ਆਪਣੀ ਵੀ ਐਜ it is ਹੀ ਚੀਜ਼ ਬਣੀ ਆ, ਜਿਵੇਂ ਦੀ ਫੋਟੋ ਦੇ ਵਿੱਚ, ਜਿਵੇਂ ਦੀ ਉਹਨੇ ਆਪਾਂ ਨੂੰ ਸੋਢੀ ਨੇ ਨਕਸ਼ਾ ਜਾਂ ਥ੍ਰੀ ਡੀ ਦਿੱਤਾ ਸੀ, ਉਵੇਂ ਦਾ ਹੀ ਬਣਾਇਆ,
ਆਹ ਦੇਖ ਲਓ ਤੁਸੀਂ, ਦੇਖੋ ਤੁਸੀਂ ਤੁਸੀਂ ਆਪਣੀ ਆਪਣੀ ਵੇਖੋ, ਆਪਣੀ ਜੇ ਜਿਸ ਤਰ੍ਹਾਂ ਦੀ ਆਪਣੀ ਫੋਟੋ ਬਣੀ ਹੈ, ਤੁਸੀਂ ਦੇਖੋ ਉਦਾਂ ਦੀ ਕੋਠੀ ਆਪਣੀ ਬਣੀ ਆ ਕਿ ਨਹੀਂ ਬਣੀ ਹੈ।
ਉਦਾਂ ਦੀ ਹੀ ਬਣੀ ਆ। ਨਹੀਂ ਐਵੇਂ ਕਹਿ ਦਈਏ ਇਹ ਪੂਰੀ ਸੌ ਪਰਸੈਂਟ ਮੈਚ ਆ, ਜੇ ਕੋਈ ਇੱਕ ਅੱਧਾ ਪਰਸੈਂਟ ਨਾ ਵੀ ਹੋਵੇ ਉਹ ਸਾਡੇ ਆਪਦੇ ਪਰਸਨਲ ਚੇਂਜਸ ਕਰਾਏ ਹੋਣਗੇ।
ਜੇ ਚਲੋ ਕੋਈ ਮਾੜੀ ਮੋਟੀ ਮਤਲਬ ਕਿ ਕੋਈ ਮਾੜਾ ਮੋਟਾ ਕੋਈ ਮੇਰੇ ਤੋਂ।
ਜੇ ਮੈਚ ਜਿੱਥੇ ਨਾ ਹੋਈ, ਮੈਂ ਤੁਹਾਨੂੰ ਦੱਸ ਦਿੰਦਾ, ਕੋਠੀ ਆਪਣੇ ਨਕਸ਼ੇ ਦੇ ਹਿਸਾਬ ਨਾਲ ਮੈਚ ਨਾ ਕਰੇ ਜਿੱਥੇ ਵੀ ਕੋਈ ਇੱਕ ਅੱਧਾ ਪਰਸੈਂਟ, ਉਹ ਵੀ ਮੰਮੀ ਦੇ ਤੇ ਗੱਗੂ ਦੇ ਆਪਦੀਆਂ ਤਬਦੀਲੀਆਂ ਕਰਾਈਆਂ ਕਰਕੇ ਆ, ਤਬਦੀਲੀਆਂ ਕਰਕੇ ਆ, ਨਹੀਂ ਤੇ ਉਵੇਂ ਕੋਈ ਨਹੀਂਗਾ,
ਹਾਂਜੀ, ਆਪਦੇ ਤਬਦੀਲੀ। ਹਾਂਜੀ ਹਾਂਜੀ ਹੋ ਬਿਲਕੁਲ। ਨਹੀਂ ਨਹੀਂ, ਬਾਕੀ ਜਿਵੇਂ ਜਿਵੇਂ ਨਕਸ਼ੇ ਦੇ ਵਿੱਚ ਆ ਗਏ ਆਪਾਂ ਸੇਮ ਹੀ ਕੋਠੀ ਬਣਾਤੀ। ਦੇਖੋ ਤੁਸੀਂ ਜਿਵੇਂ ਦੀ ਫੋਟੋ ਤੇ ਦਿਖਦੀ, ਦੇਖੋ ਜੇ ਉਵੇਂ ਨਹੀਂ ਦਿਖਦੀ ਤੁਸੀਂ ਮੈਨੂੰ ਦੱਸੋ ਵੀ ਨਹੀਂ ਦਿਖਦੀ।
ਉਵੇਂ ਐਜ it is ditto ਹੀ।
ਤੇ ਇਹਨਾਂ ਨੂੰ ਵੀ ਮੈਂ ਇਹੀ ਗੱਲ ਕਹੀ ਹੈ,
ਹਾਂ, ਬਾਕੀ ਤੁਹਾਨੂੰ ਪਤਾ ਹੀ ਆ, ਇੰਸਟਾ ਤੇ ਆਪਾਂ ਰੀਲਾਂ ਪਾਈਆਂ ਹੋਈਆਂ, ਨਹੀਂ ਇੰਸਟਾ ਤੇ ਆਪਣੇ ਚੈੱਕ ਕਰਨੀਆਂ ਰੀਲਾਂ, ਬਲਕਰਨ ਇੱਕ ਸੌ ਸਤਵੰਜਾ, ਗੁਰਸ਼ਰਨ ਇੱਕ ਸੌ ਸਤਵੰਜਾ, ਇਹਨਾਂ ਇੰਸਟਾ ਆਈਡੀਆਂ ਤੇ ਜਾ ਕੇ ਤੁਸੀਂ ਚੈੱਕ ਵੀ ਕਰ ਸਕਦੇ।
ਮੈਂ ਇਹਨਾਂ ਨੂੰ ਵੀ ਇਹ ਗੱਲ ਇਹੀ ਕਹੀ ਹੈ, ਮੈਂ ਕਿਹਾ ਬਾਈ ਜੀ ਦੇਖੋ, ਇੱਕ ਪਾਸੇ ਤੁਸੀਂ ਇਹਨੂੰ ਫਰੰਟ ਨੂੰ ਲੈ ਕੇ ਬੈਠ ਜਾਓ, ਇੱਕ ਪਾਸੇ ਸਾਡੀ ਕੋਠੀ ਦੇਖਣ ਲੱਗ ਪਏ, ਜੇ ਨਾ ਉਹਦੇ ਨਾਲ ਮੈਚ ਕਰੇ ਫਿਰ ਸਾਨੂੰ ਕਹੋ।
ਹੂੰ ਹਾਂ, ਐਜ it is ਮੈਚ
ਕੋਈ ਮਾੜਾ ਮੋਟਾ ਤੁਸੀਂ ਕਹੋ, ਜੇ ਤੁਸੀਂ ਕਹਤਾ ਨਹੀਂ ਯਾਰ ਆਪਾਂ ਆਹ ਚੀਜ਼ ਆਪਾਂ ਨੂੰ ਵਧੀਆ ਲੱਗਦੀ, ਮਾੜਾ ਮੋਟਾ ਚਲੋ ਆਪਾਂ ਚੇਂਜ ਕਰ ਸਕਦੇ, ਕਰ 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 ਲਾਂਗੇ, ਕੋਈ ਗੱਲ ਨਹੀਂ ਹੈਗੀ।
ਉਹ ਕਰਨਾ ਵੀ ਚਾਹੀਦਾ,
ਬਾਕੀ ਪਰ ਜਿਸ ਤਰ੍ਹਾਂ ਜੇ ਫਰੰਟ ਵੇਖੋਗੇ ਉਦਾਂ ਦੀ ਕੋਠੀ ਤੁਹਾਡੀ ਬਣੂਗੀ, ਸਵਾਦ ਵੀ ਫੇਰ ਹੀ ਆਉਂਦਾ ਜੇ ਮੈਂ ਕੱਟ ਕੀ, ਠੀਕ ਨਹੀਂ ਗੱਲ?
ਉਦਾਂ ਦੀ ਹੀ ਕੋਠੀ ਬਣੀ ਹੋਈ, ਸਵਾਦ ਵੀ ਫੇਰ ਹੀ ਆਉਂਦਾ ਕੰਮ ਕੀਤੇ ਦਾ ਕਿ ਬਈ ਐਵੇਂ ਦੀ ਫੋਟੋ ਸੀ ਤੇ ਐਵੇਂ ਦੀ ਤੁਹਾਨੂੰ ਬਣਾ ਕੇ ਦੇਤੀ ਜੇ।
ਐਵੇਂ ਦੀ ਐਵੇਂ ਦੀ ਕੋਠੀ ਬਣਾ ਕੇ ਦਿੱਤੀ, ਅਗਲਾ ਕਹਿੰਦਾ ਯਾਰ ਅਸੀਂ ਤਾਂ ਅਗਲਾ ਕਹਿੰਦਾ ਯਾਰ ਅਸੀਂ ਤਾਂ ਐਵੇਂ ਦੀ ਪਸੰਦ ਕੀਤੀ ਤੇ ਇਹਨਾਂ ਨੇ ਕਿਵੇਂ ਦੀ ਬਣਾ ਦਿੱਤੀ।
ਹਾਂਜੀ, ਇਹ ਬਣਾ ਕਿਵੇਂ ਦੀ ਦਿੱਤੀ ਬਸ।
ਇਹ ਠੀਕ ਨਹੀਂ ਲੱਗਦਾ ਕੰਮ। ਚਲੋ ਕੋਈ ਨਹੀਂ, ਠੀਕ ਹੈ ਜੀ।
ਨਹੀਂ ਨਹੀਂ, ਉਹੀ ਠੀਕ ਆ, ਠੀਕ ਹੈ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਤੇ ਲਓ ਵੀ ਇਹ ਹੁੰਦਾ ਵੀ ਕੰਮ ਨੂੰ ਕੰਮ ਖਿੱਚਦਾ, ਪੈਸੇ ਨੂੰ ਪੈਸਾ ਖਿੱਚਦਾ, ਕੰਮ ਨੂੰ ਕੰਮ ਖਿੱਚਦਾ। ਜਿੰਨਾ ਹੁਣ ਕੰਮ ਉਹ ਬੰਦੇ ਆਪਣੇ ਸਪੈਸ਼ਲ ਆਏ ਵੇਖਣ ਕਿ ਹਾਂ ਠੀਕ ਆ ਕਿ ਵੀ ਠੇਕੇਦਾਰ ਨੇ ਪੰਜਾਂ ਮਹੀਨਿਆਂ 'ਚ ਕੋਈ ਸਾਢੇ ਸੱਤ ਹਜ਼ਾਰ ਸਕੁਅਰ ਫੀਟ ਦੀ ਕੋਠੀ ਬਣਾਈ ਕਿ ਨਹੀਂ ਬਣਾਈ। ਆਪਣਾ ਵੇਖ ਕੇ ਗਏ ਕੰਮ, ਉਹਨਾਂ ਨੂੰ ਪਤਾ ਲੱਗਾ ਵੀ ਹਾਂ ਇਹ ਪੰਜਾਂ ਮਹੀਨਿਆਂ ਤਿਆਰ ਹੋਈ, ਤਾਂ ਉਹਨਾਂ ਨੇ ਇਹ ਕੰਟਰੈਕਟ ਦਿੱਤਾ ਠੇਕੇਦਾਰ ਨੂੰ। ਇਹ ਹੁਣ ਵੇਖ ਲਓ ਤੁਸੀਂ ਤੇਰਾਂ ਹਜ਼ਾਰ ਸਕੁਅਰ ਫੀਟ ਆ, ਇੱਕ ਸਾਲ ਦੇ ਵਿੱਚ ਤਿਆਰ ਕਰਕੇ ਦੇਣੀ। ਤੇ ਤੁਸੀਂ ਹਿਸਾਬ ਲਾ ਲਓ ਠੇਕੇਦਾਰ ਹੋਣੀ ਕਿੰਨੇ ਸਕਿੱਲ ਬੰਦੇ ਆ ਜਿਹੜੇ ਇੱਕ ਸਾਲ 'ਚ ਏਡੇ ਏਡੇ ਪ੍ਰੋਜੈਕਟ ਤਿਆਰ ਕਰੀ ਜਾਂਦੇ। ਚਲੋ ਬਾਕੀ ਦੁਨੀਆ ਦੇ ਹੋਰ ਵੀ ਲੋਕ ਇਦੋਂ ਤੇਜ਼ੀ ਨਾਲ ਵੀ ਤਿਆਰ ਕਰਦੇ ਹੋਣਗੇ, ਪਰ ਸਫਾਈ ਤੇ ਕਾਰੀਗਰੀ ਇੱਕ ਟਾਈਮ ਤੇ ਇੱਕ ਦਾਇਰੇ ਨਾਲ ਹੀ ਆਉਂਦੀ ਆ ਵੈਸੇ। ਉਹ ਬਾਕੀ ਤੁਸੀਂ ਵੇਖ ਸਕਦੇ ਆ, ਆਪਣੇ ਜਿਹੜਾ ਕੰਮ ਕੀਤਾ ਹੈ ਠੇਕੇਦਾਰ ਨੇ, ਸਾਰਾ ਦਿਖਦਾ ਬਈ। ਸਫਾਈ ਕੱਲੀ ਕੱਲੀ ਚੀਜ਼ਾਂ ਦੀ ਉਹਨਾਂ ਨੇ ਕਾਫੀ ਚੀਜ਼ਾਂ ਤੇ ਬਈ ਐਵੇਂ ਕਹਿ ਦਈਏ ਵੀ ਜ਼ੋਰ ਲਾਇਆ ਵਿਚਾਰੇ ਨੇ। ਨਿੱਕੀਆਂ ਨਿੱਕੀਆਂ ਚੀਜ਼ਾਂ ਜਿਹੜੀਆਂ ਕੋਠੀ ਨੂੰ ਸ਼ਿੰਗਾਰਦੀਆਂ ਜਾਂ ਮੋਲਡਿੰਗਾਂ ਜਾਂ ਮੰਨ ਕੇ ਚਲੋ ਕੋਈ ਨਿਸ਼ਾਨ ਬਣਦੇ ਆ, ਉਹ ਸਾਰੇ ਇੱਕ ਠੇਕੇਦਾਰ ਦੇ ਹੱਥ 'ਚ।